ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਕਾਂ ਤੇ ਕੁੱਤੇ ਦੀ ਕਹਾਣੀ ਹੈ। ਇੱਕ ਪਿੰਡ ਦੇ ਨੇੜੇ ਇੱਕ ਪੁਰਾਣਾ ਬਰਗਦ ਦਾ ਰੁੱਖ ਸੀ। ਉਸ ਰੁੱਖ ਦੀਆਂ ਮੋਟੀਆਂ ਟਾਹਣੀਆਂ ਜੋ ਸੂਰਜ ਤੋਂ ਧੁੱਪ ਆਉਂਦੀ ਸੀ, ਉਸ ਨਾਲ ਇੰਨੀਆਂ ਚਮਕਦੀਆਂ ਸਨ, ਜਿਸ ਦੇ ਛਾਂ ਹੇਠਾਂ ਕਈ ਜਾਨਵਰ ਆ ਕੇ ਬੈਠਦੇ ਸਨ। ਉੱਥੇ ਉਸੇ ਰੁੱਖ ਉੱਤੇ ਇੱਕ ਕਾਲੂ ਨਾਂ ਦਾ ਇੱਕ ਕਾਂ ਰਹਿੰਦਾ ਸੀ। ਕਾਲੂ ਕਾਂ ਬੜਾ ਹੀ ਚਲਾਕ, ਤੰਦਰੁਸਤ ਤੇ ਅਕਲਮੰਦ ਸੀ। ਬਚਪਨ ਤੋਂ ਹੀ ਉਹ ਰੁੱਖ ਦੇ ਉੱਪਰ ਹੀ ਪਲਿਆ ਸੀ। ਉਸ ਦੀਆਂ ਕਾਲੀਆਂ ਚਮਕਦਾਰ ਅੱਖਾਂ ਅਤੇ ਪੰਖ ਅਜੇ ਵੀ ਹਵਾ ਵਿੱਚ ਉੱਡਦੇ ਤੇ ਚਮਕਦੇ ਸਨ। ਕਾਲੂ ਦੀ ਆਵਾਜ਼ ਤਾਂ ਦੂਰੋਂ ਹੀ ਸੁਣੀ ਜਾ ਸਕਦੀ ਸੀ, ਕਾਂ ਕਾਂ। ਰੁੱਖ ਦੇ ਥੱਲੇ ਇੱਕ ਪੁਰਾਣੇ ਟੁੱਟੇ ਪਿੰਜਰੇ ਵਿੱਚ ਇੱਕ ਕੁੱਤਾ ਰਹਿੰਦਾ ਸੀ, ਜਿਸ ਦਾ ਨਾਮ ਸੀ ਭੂਰਾ। ਭੂਰਾ ਪਹਿਲਾਂ ਕਿਸੇ ਘਰ ਦਾ ਪਾਲਤੂ ਸੀ, ਪਰ ਉਸ ਦੇ ਮਾਲਕ ਨੇ ਕਿਸੇ ਕਾਰਨ ਉਸ ਨੂੰ ਛੱਡ ਦਿੱਤਾ ਸੀ। ਜਦੋਂ ਉਸ ਨੂੰ ਛੱਡਿਆ ਗਿਆ, ਉਸ ਦੇ ਮਨ ਵਿੱਚ ਇੱਕ ਇਕੱਲਾਪਨ, ਦੁੱਖ ਤੇ ਠੰਡ ਪੈ ਗਈ ਸੀ। ਪਰ ਉਸ ਦੀਆਂ ਅੱਖਾਂ ਅੱਜ ਵੀ, ਅਜੇ ਵੀ ਦਿਲਦਾਰੀ ਤੇ ਸੱਚਾਈ ਵਿੱਚੋਂ ਝਲਕਦੀਆਂ ਸੀ। ਸ਼ੁਰੂ ਦੇ ਦਿਨਾਂ ਵਿੱਚ ਕਾਲੂ ਤੇ ਭੂਰੇ ਦੀ ਕੋਈ ਜ਼ਿਆਦਾ ਬਣਦੀ ਨਹੀਂ ਸੀ। ਕਾਲੂ ਨੂੰ ਲੱਗਦਾ ਸੀ ਕਿ ਜ਼ਮੀਨ ਵਾਲੇ ਜਾਨਵਰ ਜ਼ਿੰਮੇਵਾਰ ਨਹੀਂ ਹੁੰਦੇ ਤੇ ਭੂਰੇ ਨੂੰ ਲੱਗਦਾ ਸੀ ਕਿ ਉੱਡਣ ਵਾਲੇ ਪੰਛੀ ਬਹੁਤ ਘਮੰਡੀ ਹੁੰਦੇ ਨੇ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਸਰਦੀਆਂ ਦੀਆਂ ਹੌਲੀ-ਹੌਲੀ ਹਵਾਵਾਂ ਚੱਲ ਰਹੀਆਂ ਸੀ। ਪਿੰਡ ਦੇ ਚੱਕਰ ਵਾਲੇ ਰਸਤੇ ਤੋਂ ਇੱਕ ਕਿਸਾਨ ਆਪਣੇ ਬੱਚਿਆਂ ਲਈ ਗੰਨੇ ਤੋੜ ਕੇ ਲਿਆਂਦਾ ਜਾ ਰਿਹਾ ਸੀ। ਘਰ ਪਹੁੰਚਦਿਆਂ ਗੰਨੇ ਦਾ ਇੱਕ ਟੁਕੜਾ ਰਸਤੇ ਵਿੱਚ ਹੀ ਡਿੱਗ ਪਿਆ। ਭੂਰੇ ਦੀ ਨਿਗਾਹ ਉਸ ਤੇ ਪਈ। ਉਹ ਭੁੱਖਾ ਸੀ ਤੇ ਥੱਕਿਆ ਹੋਇਆ ਸੀ। ਜਦ ਭੂਰਾ ਗੰਨਾ ਮੂੰਹ ਨਾਲ ਚੁੱਕਣ ਲੱਗਾ, ਪਿੱਛੋਂ ਗਿੱਦੜਾਂ ਦਾ ਇੱਕ ਟੋਲਾ ਆ ਗਿਆ। ਇੱਕ ਨੇ ਕਿਹਾ, "ਇਹ ਸਾਡਾ ਏ, ਹਟ ਦੂਰੋਂ।" ਭੂਰਾ ਕਮਜ਼ੋਰ ਤਾਂ ਨਹੀਂ ਸੀ, ਪਰ ਖਾਲੀ ਭੁੱਖ ਉਸ ਦੀ ਤਾਕਤ ਖਾ ਗਈ ਸੀ। ਉਹ ਗੱਲ ਕਰਨੀ ਹੀ ਸੀ ਚਾਹੁੰਦਾ ਕਿ ਅਚਾਨਕ ਕਾਲੂ ਉੱਪਰੋਂ ਝਪਟ ਆਇਆ। ਕਾਲੂ ਨੇ ਉੱਚੀ ਆਵਾਜ਼ ਵਿੱਚ ਗਿੱਦੜਾਂ ਦੇ ਕੰਨ ਖੜ੍ਹੇ ਕਰ ਦਿੱਤੇ, "ਕਾਂ ਕਾਂ, ਇਹ ਭੂਰਾ ਮੇਰਾ ਦੋਸਤ ਹੈ। ਜਿਹੜਾ ਵੀ ਇਸ ਦੇ ਨੇੜੇ ਆਇਆ, ਮੈਂ ਸਭ ਦੇ ਕੰਨ ਖਾ ਜਾਵਾਂਗਾ।" ਗਿੱਦੜ ਡਰ ਗਏ। ਉਹ ਇੱਕ ਦੂਸਰੇ ਨੂੰ ਵੇਖਦੇ ਹੋਏ ਕਹਿੰਦੇ ਭੱਜ ਗਏ। "ਛੱਡੋ, ਛੱਡੋ, ਕਾਂ ਬੜਾ ਚਲਾਕ ਹੁੰਦਾ, ਫਸਾਂਗੇ।" ਭੂਰਾ ਹੈਰਾਨ ਰਹਿ ਗਿਆ। ਉਸਨੇ ਕਾਲੂ ਨੂੰ ਨਰਮੀ ਨਾਲ ਕਿਹਾ, "ਮੇਰਾ ਤਾਂ ਅੱਜ ਤੱਕ ਕੋਈ ਦੋਸਤ ਹੀ ਨਹੀਂ ਸੀ। ਤੁਸੀਂ ਮੇਰੀ ਮਦਦ ਕੀਤੀ, ਕਿਉਂ?" ਕਾਲੂ ਨੇ ਆਪਣੇ ਪੰਖ ਫੜਫੜਾਏ ਤੇ ਮੁਸਕਰਾ ਕੇ ਕਿਹਾ, "ਦੋਸਤੀ ਜ਼ਰੂਰੀ ਨਹੀਂ ਪੁੱਛ ਕੇ ਬਣਦੀ ਹੈ। ਦੋਸਤੀ ਜ਼ਰੂਰੀ ਨਹੀਂ ਕਿ ਪੁੱਛ ਕੇ ਬਣੇ। ਕਈ ਵਾਰੀ ਦਿਲ ਖੁਦ ਹੀ ਖੁਦ ਕਿਸੇ ਨੂੰ ਆਪਣਾ ਸਮਝ ਲੈਂਦਾ ਏ।" ਉਸ ਦਿਨ ਤੋਂ ਕਾਲੂ ਤੇ ਭੂਰਾ ਦੋਨੇ ਦੋਸਤ ਬਣ ਗਏ।
ਦੋਸਤੀ ਤਾਂ ਬਣ ਗਈ, ਪਰ ਅੱਗੇ ਇਮਤਿਹਾਨ ਵੀ ਆਉਣ ਵਾਲੇ ਸਨ। ਪਿੰਡ ਵਿੱਚ ਇੱਕ ਨਵਾਂ ਖ਼ਤਰਾ ਆ ਰਿਹਾ ਸੀ, ਜਿਸ ਨਾਲ ਦੋਵਾਂ ਦੀ ਜ਼ਿੰਦਗੀ ਬਦਲ ਰਹੀ ਸੀ। ਕਾਲੂ ਤੇ ਭੂਰੇ ਦੋਨੇ ਹੁਣ ਦੋਸਤ ਬਣ ਗਏ। ਦੋਨੇ ਰੋਜ਼ ਖੁਸ਼ੀ-ਖੁਸ਼ੀ ਮਿਲਦੇ। ਕਾਲੂ ਸਵੇਰੇ ਆ ਕੇ ਟਾਹਣੀ 'ਤੇ ਬੈਠਦਾ, ਭੂਰਾ ਹੇਠਾਂ ਆਪਣੀ ਪੂੰਛ ਹਿਲਾਉਂਦਾ। ਦੋਹਾਂ ਦੀ ਦੋਸਤੀ ਹੁਣ ਪਿੰਡ ਵਿੱਚ ਵੀ ਮਸ਼ਹੂਰ ਹੋਣ ਲੱਗੀ ਸੀ। ਕਈ ਜਾਨਵਰ ਕਹਿੰਦੇ ਸੀ, "ਵੇਖੋ, ਕਾਂ ਤੇ ਕੁੱਤਾ ਵੀ ਕਦੇ ਦੋਸਤ ਹੋ ਸਕਦੇ ਨੇ? ਇਹ ਕਿਵੇਂ ਹੋ ਸਕਦਾ? ਪਰ ਜੇ ਅਜਿਹਾ ਹੈ ਤਾਂ ਅਸੀਂ ਕਿਉਂ ਨਹੀਂ ਇੱਕ ਦੂਜੇ ਦੇ ਦੋਸਤ ਬਣ ਸਕਦੇ?" ਪਰ ਹਰ ਦੋਸਤੀ ਨੂੰ ਇਮਤਿਹਾਨ ਵਿੱਚੋਂ ਲੰਘਣਾ ਹੀ ਪੈਂਦਾ ਏ। ਇੱਕ ਦਿਨ ਪਿੰਡ ਵਿੱਚ ਇੱਕ ਨਵਾਂ ਕਸਾਈ ਆ ਵਸਿਆ। ਉਸ ਦਾ ਨਾਮ ਸੀ ਸ਼ੇਰਾ। ਉਹ ਦਿਲੋਂ ਕਠੋਰ, ਜਾਨਵਰਾਂ ਲਈ ਬੇਦਰਦ ਅਤੇ ਲਾਲਚੀ ਸੀ। ਕਸਾਈ ਦਾ ਘਰ ਪਿੰਡ ਦੇ ਬੱਸੇ ਤੋਂ ਹੇਠਾਂ ਨਦੀ ਦੇ ਪਾਸ ਸੀ। ਉਹ ਜਾਨਵਰਾਂ ਨੂੰ ਫੜਦਾ, ਮਾਰਦਾ ਤੇ ਸ਼ਹਿਰ ਵਿੱਚ ਵੇਚ ਕੇ ਆਉਂਦਾ ਸੀ। ਪਿੰਡ ਦੇ ਜਾਨਵਰ ਚਿੰਤਾ ਵਿੱਚ ਆ ਗਏ। ਕਾਲੂ ਦੇ ਕੰਨਾਂ 'ਚ ਜਦੋਂ ਇਹ ਗੱਲ ਪਈ ਤਾਂ ਉਹ ਭੂਰੇ ਕੋਲ ਆਇਆ ਤੇ ਕਿਹਾ, "ਭੂਰੇ, ਮੈਨੂੰ ਤਾਂ ਲੱਗਦਾ ਇਹ ਕਸਾਈ ਪਿੰਡ ਲਈ ਖ਼ਤਰਾ ਏ।" ਭੂਰੇ ਨੇ ਗੰਭੀਰ ਮੁਸਕਰਾ ਕੇ ਕਿਹਾ, "ਦੋਸਤਾ, ਜੇ ਸੱਚਮੁੱਚ ਖ਼ਤਰਾ ਏ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ।" ਇੱਕ ਸ਼ਾਮ ਜਦ ਸੂਰਜ ਢਲ ਰਿਹਾ ਸੀ, ਕਸਾਈ ਨੇ ਇੱਕ ਛੋਟਾ ਬੱਕਰਾ ਫੜ ਲਿਆ। ਬੱਕਰਾ ਡਰ ਕੇ ਚੀਖਿਆ, "ਬਚਾਓ!" ਪਰ ਪਿੰਡ ਵਾਲਿਆਂ ਨੂੰ ਡਰ ਸੀ ਕਿ ਕੋਈ ਅੱਗੇ ਨਾ ਵਧਿਆ। ਮਗਰੋਂ ਦੂਰੋਂ ਕਾਲੂ ਨੇ ਆਵਾਜ਼ ਸੁਣੀ। ਉਸਨੇ ਬੇਚੈਨੀ ਨਾਲ ਭੂਰੇ ਨੂੰ ਆਵਾਜ਼ ਮਾਰੀ। "ਭੂਰਾ, ਚੱਲ, ਕਿਸੇ ਦੀ ਜਾਨ ਖ਼ਤਰੇ ਵਿੱਚ ਐ।" ਭੂਰਾ ਬਿਨਾਂ ਸੋਚੇ-ਸਮਝੇ ਕਾਲੂ ਦੇ ਨਾਲ ਦੌੜ ਪਿਆ। ਕਸਾਈ ਬੱਕਰੇ ਨੂੰ ਰੱਸੀ ਨਾਲ ਖਿੱਚ ਹੀ ਰਿਹਾ ਸੀ ਕਿ ਕਾਲੂ ਉੱਪਰੋਂ ਉੱਡਿਆ ਤੇ ਕਸਾਈ ਦੇ ਸਿਰ ਵਿੱਚ ਚੁੰਝ ਮਾਰੀ। "ਕਾਂ, ਕਾਂ, ਛੱਡ ਦੇ ਉਸ ਨੂੰ!" ਕਸਾਈ ਨੇ ਗੁੱਸੇ ਨਾਲ ਚੀਖਿਆ ਤੇ ਕਿਹਾ, "ਏ ਕਾਲੇ ਸ਼ਗਨ, ਤੈਨੂੰ ਤਾਂ ਅੱਜ ਮੈਂ ਮਾਰ ਕੇ ਹੀ ਦਵਾਂਗਾ।" ਜਿਵੇਂ ਹੀ ਉਸਨੇ ਕਾਲੂ ਨੂੰ ਮਾਰਨ ਲਈ ਅੱਗੇ ਵਧਿਆ, ਭੂਰਾ ਭੱਜ ਕੇ ਆਇਆ, ਕਸਾਈ ਦੀ ਲੱਤ 'ਤੇ ਜ਼ੋਰ ਦੀ ਦੰਦੀ ਵੱਢ ਲਈ। ਕਸਾਈ ਡਿੱਗ ਪਿਆ, ਬੱਕਰਾ ਦੌੜ ਕੇ ਬਚ ਗਿਆ। ਕਸਾਈ ਨੂੰ ਹੁਣ ਗੁੱਸਾ ਚੜ੍ਹ ਗਿਆ ਸੀ। ਉਸਨੇ ਭੂਰੇ ਵੱਲ ਵੇਖਿਆ, ਜਿਵੇਂ ਸ਼ੇਰ ਸ਼ਿਕਾਰ ਵੱਲ ਦੇਖਦਾ। ਉਸਨੇ ਕੱਸੇ ਹੋਏ ਜਵਾਲੇ ਨਾਲ ਕਿਹਾ, "ਚੰਗਾ, ਹੁਣ ਤੂੰ ਮੇਰੀ ਸੂਚੀ ਵਿੱਚ ਆ ਗਿਆ।" ਭੂਰਾ ਚੁੱਪ ਸੀ। ਉਹ ਡਰਿਆ ਨਹੀਂ, ਪਰ ਕਾਲੂ ਚਿੰਤਾ ਵਿੱਚ ਸੀ। ਉਹ ਉਸ ਰਾਤ ਭੂਰੇ ਦੇ ਕੋਲ ਬੈਠਿਆ ਤੇ ਕਿਹਾ, "ਦੋਸਤ, ਉਹ ਬਹੁਤ ਖ਼ਤਰਨਾਕ ਆ।" ਭੂਰੇ ਨੇ ਹੌਲੀ ਜਿਹੀ ਮੁਸਕਰਾ ਕੇ ਕਿਹਾ, "ਦੋਸਤੀਆਂ ਕਦੇ ਡਰ ਕੇ ਨਹੀਂ ਟੁੱਟਦੀਆਂ। ਡਰ ਕਰਕੇ ਤਾਂ ਕੇਵਲ ਕੱਚੇ ਰਿਸ਼ਤੇ ਟੁੱਟਦੇ ਨੇ।" ਕਾਲੂ ਨੇ ਉਸ ਨੂੰ ਅੱਖਾਂ ਵਿੱਚ ਵੇਖਿਆ। ਉਹਨਾਂ ਅੱਖਾਂ ਵਿੱਚ ਕੋਈ ਡਰ ਨਹੀਂ ਸੀ, ਕੇਵਲ ਪੱਕਾ ਵਿਸ਼ਵਾਸ ਸੀ। ਉਸਨੇ ਮਨ ਹੀ ਮਨ ਕਿਹਾ, "ਰੱਬਾ, ਇਹ ਕੁੱਤਾ ਤਾਂ ਦਿਲਾਂ ਦਾ ਸੱਚਾ ਏ।" ਉਸੇ ਰਾਤ ਪਿੰਡ ਵਿੱਚ ਭਾਰੀ ਤੂਫ਼ਾਨ ਆ ਗਿਆ। ਹਵਾ ਇਸ ਤਰ੍ਹਾਂ ਚੱਲ ਰਹੀ ਸੀ ਜਿਵੇਂ ਪਹਾੜ ਟੁੱਟ ਕੇ ਆ ਰਹੇ ਹੋਣ। ਬਿਜਲੀ ਕੜਕਦੀ ਸੀ, ਬਰਗਦ ਦਾ ਰੁੱਖ ਵੀ ਹਿੱਲ ਰਿਹਾ ਸੀ। ਕਾਲੂ ਆਪਣਾ ਆਲ੍ਹਣਾ ਬਚਾ ਰਿਹਾ ਸੀ ਤੇ ਭੂਰਾ ਠੰਢ ਤੇ ਬਾਰਸ਼ ਸਹਾਰ ਰਿਹਾ ਸੀ।
ਅਚਾਨਕ ਰੁੱਖ ਦੀ ਇੱਕ ਮੋਟੀ ਟਾਹਣੀ ਟੁੱਟ ਕੇ ਡਿੱਗੀ ਤੇ ਭੂਰਾ ਉਸ ਦੇ ਹੇਠਾਂ ਫਸ ਗਿਆ। ਉਸ ਦੀਆਂ ਲੱਤਾਂ ਜ਼ੋਰ ਨਾਲ ਦੱਬ ਗਈਆਂ। ਭੂਰਾ ਤੜਫਿਆ ਪਰ ਚੀਕਿਆ ਨਹੀਂ, ਕੇਵਲ ਹੌਲੀ ਆਵਾਜ਼ ਵਿੱਚ ਕਿਹਾ, "ਕਾਲੂ!" ਕਾਲੂ ਨੇ ਉਹ ਸੁਣਿਆ। ਨਾ ਤੂਫਾਨ ਦਾ ਡਰ, ਨਾ ਬਿਜਲੀ ਦਾ ਡਰ, ਨਾ ਬਾਰਿਸ਼ ਦਾ ਡਰ। ਉਹ ਭੂਰੇ ਵੱਲ ਬੇਤਾਬੀ ਨਾਲ ਉੱਡਿਆ। ਕਾਲੂ ਨੇ ਆਵਾਜ਼ਾਂ ਮਾਰੀਆਂ, "ਕੋਈ ਹੈ? ਭੂਰਾ ਫਸਿਆ ਹੈ, ਮਦਦ ਕਰੋ!" ਪਰ ਤੂਫਾਨ ਵਿੱਚ ਸਭ ਘਰਾਂ ਵਿੱਚ ਛੁਪੇ ਹੋਏ ਸਨ। ਨਾ ਕੋਈ ਮਨੁੱਖ, ਨਾ ਕੋਈ ਜਾਨਵਰ ਬਾਹਰ ਨਹੀਂ ਨਿਕਲਿਆ। ਪਰ ਕਾਲੂ ਨੇ ਹਿੰਮਤ ਨਹੀਂ ਛੱਡੀ। ਉਸਨੇ ਆਪਣੀ ਚੁੰਝ ਨਾਲ ਟਾਹਣੀ ਖਿੱਚਣੀ ਸ਼ੁਰੂ ਕੀਤੀ, ਫਿਰ ਪੰਖਾਂ ਨਾਲ, ਫਿਰ ਸਰੀਰ ਨਾਲ। ਉਹ ਕਮਜ਼ੋਰ ਸੀ, ਪਰ ਉਸਦੀ ਦੋਸਤੀ ਵਿੱਚ ਬਹੁਤ ਤਾਕਤ ਸੀ। ਭੂਰੇ ਦੀਆਂ ਅੱਖਾਂ ਭਰ ਆਈਆਂ। ਉਸਨੇ ਹੌਲੀ ਆਵਾਜ਼ ਵਿੱਚ ਕਿਹਾ, "ਮੇਰੇ ਲਈ ਕਦੇ ਵੀ ਕੋਈ ਨਹੀਂ ਰੁਕਿਆ, ਪਰ ਤੂੰ ਤਾਂ ਮੇਰੀ ਜਿੰਦ ਜਾਨ ਹੈ, ਕਾਲੂ।" ਕਾਲੂ ਨੇ ਚੀਖ ਕੇ ਜਵਾਬ ਦਿੱਤਾ, "ਦੋਸਤੀ ਬੋਲੀ ਨਹੀਂ, ਕਰਮ ਬੋਲਦਾ।" ਟਾਹਣੀ ਹੌਲੀ-ਹੌਲੀ ਹਿੱਲਣ ਲੱਗੀ। ਤੂਫਾਨ ਰੁਕ ਗਿਆ, ਅਸਮਾਨ ਸਾਫ਼ ਹੋਇਆ, ਪਰ ਦੋਹਾਂ ਦੇ ਦਿਲਾਂ ਵਿੱਚ ਦੋਸਤੀ ਦਾ ਸੂਰਜ ਚਮਕ ਚੁੱਕਿਆ ਸੀ। ਪਿੰਡ ਵਿੱਚ ਕੁਝ ਹੋਰ ਵੱਡਾ ਹੋਣ ਵਾਲਾ ਸੀ। ਕਸਾਈ ਇਹ ਸਾਰਾ ਵੇਖ ਰਿਹਾ ਸੀ। ਉਸਨੇ ਨਿਸ਼ਚਾ ਕਰ ਲਿਆ ਸੀ ਕਿ ਭੂਰੇ ਤੇ ਕਾਲੂ ਨੂੰ ਹੁਣ ਖ਼ਤਮ ਕਰਨਾ ਹੈ। ਉਹ ਉਹਨਾਂ ਨੂੰ ਮਾਰਨ ਦੀ ਯੋਜਨਾ ਬਣਾ ਰਿਹਾ ਸੀ, ਕਿਉਂਕਿ ਉਸ ਦਿਨ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਕਸਾਈ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ ਸੀ। ਤੂਫਾਨ ਤੇ ਮਾੜੇ ਦਿਨ ਲੰਘ ਗਏ। ਸਵੇਰ ਦਾ ਚਾਨਣ ਮੁੜ ਪਿੰਡ ਵਿੱਚ ਫੈਲ ਗਿਆ, ਪਰ ਭੂਰੇ ਦੀ ਲੱਤ ਹਾਲੇ ਵੀ ਦਰਦ ਵਿੱਚ ਸੀ। ਉਹ ਚੱਲ ਤਾਂ ਸਕਦਾ ਸੀ, ਪਰ ਲੰਗੜਾਉਂਦਾ ਸੀ। ਕਾਲੂ ਹਰ ਰੋਜ਼ ਉਸ ਲਈ ਅਨਾਜ, ਰੋਟੀਆਂ ਤੇ ਦਾਣੇ ਲਿਆਉਂਦਾ। ਭੂਰਾ ਹਰ ਵਾਰ ਕਾਲੂ ਨੂੰ ਵੇਖ ਕੇ ਆਪਣੇ ਮਨ ਵਿੱਚ ਕਹਿੰਦਾ, "ਦੋਸਤੀ ਰੰਗਾਂ ਨਾਲ ਹੁੰਦੀ ਹੈ, ਦਿਲਾਂ ਦੀ ਸੱਚਾਈ ਨਾਲ ਹੁੰਦੀ ਹੈ।" ਪਰ ਇਸ ਦੋਸਤੀ ਦੀ ਖੁਸ਼ੀ ਵਿੱਚ ਖ਼ਤਰੇ ਦੀਆਂ ਪਰਛਾਵਾਂ ਹੌਲੀ-ਹੌਲੀ ਵਧ ਰਹੀਆਂ ਸਨ। ਕਸਾਈ ਸ਼ੇਰਾ ਉਸ ਦਿਨ ਤੋਂ ਮਨ ਵਿੱਚ ਅੱਗ ਦਾ ਪਹਾੜ ਰੱਖੀ ਬੈਠਾ ਸੀ। ਉਸ ਨੂੰ ਯਕੀਨ ਸੀ ਕਿ ਕਾਲੂ ਤੇ ਭੂਰਾ ਉਸ ਦੀ ਇੱਜ਼ਤ ਦੇ ਸਾਹਮਣੇ ਚੁਣੌਤੀ ਨੇ। ਉਸ ਨੇ ਰਾਤ ਦੀ ਹਨੇਰੀ ਵਿੱਚ ਆਪਣਾ ਬਦਲਾ ਲੈਣ ਦਾ ਯੋਜਨਾ ਬਣਾਈ। ਉਸ ਨੇ ਇੱਕ ਵੱਡਾ ਪਿੰਜਰਾ, ਰੱਸੀ, ਕੰਟੇ, ਧੋਖੇ ਵਾਲੀ ਹੱਡੀ ਅਤੇ ਚਰਬੀ ਨਾਲ ਲਿਪਟਿਆ ਹੋਇਆ ਲਾਲ ਮਾਸ ਤਿਆਰ ਕੀਤਾ। ਉਸ ਨੇ ਆਪਣੇ ਆਪ ਨੂੰ ਮੁਸਕਰਾ ਕੇ ਕਿਹਾ, "ਕੁੱਤਾ ਮਾਸ ਦੇ ਸੁਆਦ ਤੋਂ ਬਚ ਨਹੀਂ ਸਕਦਾ ਤੇ ਕਾਂ ਚਰਬੀ ਦੀ ਸੁਗੰਧ ਤੋਂ।" ਉਸ ਦੀ ਮੁਸਕਰਾਹਟ ਜ਼ਹਿਰ ਨਾਲ ਭਰੀ ਸੀ। ਅਗਲੀ ਸਵੇਰ ਸ਼ੇਰਾ ਨੇ ਉਹ ਮਾਸ ਭੂਰੇ ਦੇ ਰਾਹ ਵਿੱਚ ਰੱਖਿਆ। ਹੱਡੀਆਂ ਚਮਕਦਾਰ, ਸੁਗੰਧ ਤਿੱਖੀ, ਦੇਖਣ ਵਾਲੇ ਕਿਸੇ ਵੀ ਜਾਨਵਰ ਦਾ ਦਿਲ ਹਿੱਲ ਜਾਂਦਾ। ਭੂਰਾ ਟਾਹਣੀ ਨਾਲ ਬੈਠਿਆ ਹੋਇਆ ਸੀ। ਉਸ ਦੀ ਭੁੱਖ ਸਹਿਣਯੋਗ ਸੀ, ਪਰ ਉਹ ਕਾਲੂ ਦੀ ਆਦਤ ਨਾਲ ਹੁਣ ਪਹਿਲਾਂ ਸੋਚਦਾ ਸੀ, ਫਿਰ ਖਾਂਦਾ ਸੀ। ਭੂਰਾ ਹੌਲੀ ਜਿਹੀ ਕਹਿਣ ਲੱਗਾ, "ਕਾਲੂ, ਇੱਕ ਵਾਰੀ ਏਦਾਂ ਦੀ ਸੁਗੰਧ ਤਾਂ ਤੂੰ ਵੀ ਨਹੀਂ ਰੋਕ ਸਕਦਾ।" ਕਾਲੂ ਟਾਹਣੀ ਉੱਤੋਂ ਉੱਡ ਕੇ ਨੇੜੇ ਆ ਬੈਠਿਆ। ਉਸਨੇ ਮਾਸ ਨੂੰ ਧਿਆਨ ਨਾਲ ਵੇਖਿਆ। ਉਹ ਵਰ੍ਹਿਆਂ ਤੋਂ ਹੀ ਮਨੁੱਖ ਦੀਆਂ ਚਲਾਕੀਆਂ ਜਾਣਦਾ ਸੀ। ਕਾਲੂ ਨੇ ਕਿਹਾ, "ਚੀਤਾ, ਰੁਕ! ਇਹ ਖ਼ਤਰਾ ਏ। ਇਹ ਮਾਸ ਨਹੀਂ, ਇਹ ਫੰਦਾ ਏ ਸਾਨੂੰ ਫਸਾਉਣ ਦਾ।" ਭੂਰਾ ਹੌਲੀ ਬੋਲਿਆ, "ਤੂੰ ਬਿਲਕੁਲ ਸਹੀ ਕਹਿੰਦਾ ਏਂ। ਮੇਰੀ ਦੋਸਤੀ ਨੇ ਮੈਨੂੰ ਲਾਲਚ ਦਿੱਤਾ।
ਮੇਰੀ ਦੋਸਤੀ ਨੇ ਮੈਨੂੰ ਲਾਲਚ ਤੋਂ ਬਚਾ ਲਿਆ।" ਉਹ ਦੋਵੇਂ ਉੱਥੋਂ ਦੂਰ ਹੋ ਗਏ, ਪਰ ਕਸਾਈ ਦੂਰੋਂ ਇਹ ਸਾਰਾ ਕੁਝ ਵੇਖ ਰਿਹਾ ਸੀ। ਕਸਾਈ ਹੱਸ ਕੇ ਕਹਿੰਦਾ, "ਚਲੋ, ਪਹਿਲੀ ਚਾਲ ਤਾਂ ਫੇਲ੍ਹ ਹੋ ਗਈ, ਪਰ ਮੈਂ ਹੋਰ ਚਾਲਾਂ ਚੱਲਾਂਗਾ।" ਇਸ ਵਾਰੀ ਦੋਨਾਂ ਨੂੰ ਵੱਖ ਕਰਨ ਦੀ ਯੋਜਨਾ ਬਣਾਈ। ਉਸਨੇ ਪਿੰਡ ਦੇ ਬੱਚਿਆਂ ਨੂੰ ਚਿੱਕੜਾਂ ਗੁੱਡਿਆਂ ਵਾਂਗ ਕਹਾਣੀਆਂ ਸੁਣਾਈਆਂ ਕਿ ਕਾਂ ਬਿਮਾਰੀ ਲਿਆਉਂਦੇ ਨੇ, ਰਾਹਾਂ ਵਿੱਚ ਮਰਿਆ ਮਾਸ ਖਾਂਦੇ ਨੇ। ਲੋਕ ਕਾਲੂ ਨੂੰ ਡਰ ਨਾਲ ਵੇਖਣ ਲੱਗੇ। ਕੁਝ ਲੋਕ ਉਸ 'ਤੇ ਪੱਥਰ ਵੀ ਸੁੱਟਣ ਲੱਗੇ। ਕਾਲੂ ਦੇ ਪੰਖਾਂ ਨੂੰ ਚੋਟ ਲੱਗ ਗਈ। ਭੂਰੇ ਨੇ ਵੇਖਿਆ ਤੇ ਗੁੱਸੇ ਨਾਲ ਭਰ ਗਿਆ। ਉਸਨੇ ਉਹਨਾਂ ਪੱਥਰਾਂ ਸੁੱਟਣ ਵਾਲਿਆਂ ਨੂੰ ਭੌਂਕਿਆ, "ਭੱਜੋ!" ਲੋਕ ਡਰ ਕੇ ਪਿੱਛੇ ਹਟ ਗਏ, ਪਰ ਕਾਲੂ ਹੌਲੀ ਆਵਾਜ਼ ਵਿੱਚ ਕਹਿੰਦਾ, "ਭੂਰੇ, ਗੁੱਸਾ ਨਾ ਕਰ। ਉਹਨਾਂ ਨੂੰ ਅਸਲ ਨਹੀਂ ਪਤਾ। ਦੁਨੀਆ ਵਿੱਚ ਅਗਿਆਨਤਾ ਸਭ ਤੋਂ ਵੱਡੀ ਬਿਮਾਰੀ ਹੈ।" ਭੂਰੇ ਦੀਆਂ ਅੱਖਾਂ ਭਰ ਆਈਆਂ। "ਪਰ ਤੈਨੂੰ ਚੋਟ ਲੱਗੀ ਹੈ।" ਕਾਲੂ ਮੁਸਕਰਾਇਆ, "ਦੋਸਤੀ ਵਿੱਚ ਇੱਕ ਦੀ ਚੋਟ ਦੂਜੇ ਨੂੰ ਹਿੰਮਤ ਦੇ ਜਾਂਦੀ ਹੈ।" ਸ਼ੇਰਾ ਨੇ ਹੁਣ ਅੰਤਮ ਚਾਲ ਚੱਲਣ ਦੀ ਸੋਚੀ। ਉਹ ਰਾਤ ਉਹ ਭੂਰੇ ਨੂੰ ਚਰਾਉਣ ਗਿਆ। ਹੱਥ ਵਿੱਚ ਲੰਬੀ ਲੋਹੇ ਦਾ ਡੰਡਾ, ਦੂਜੇ ਹੱਥ ਵਿੱਚ ਰੱਸੀ। ਭੂਰਾ ਸੌਂ ਰਿਹਾ ਸੀ, ਰਾਤ ਖਾਮੋਸ਼ ਸੀ। ਕਸਾਈ ਹੌਲੀ-ਹੌਲੀ ਨੇੜੇ ਆਇਆ, ਪਰ ਕਾਲੂ ਦੀਆਂ ਅੱਖਾਂ ਸੌਂਦੀਆਂ ਨਹੀਂ ਸੀ। ਉਹ ਹਮੇਸ਼ਾ ਭੂਰੇ ਦੀ ਰਾਖੀ ਕਰਦਾ ਸੀ। ਜਿਵੇਂ ਹੀ ਕਸਾਈ ਨੇ ਰੱਸੀ ਭੂਰੇ ਦੇ ਗਰਦਨ ਵੱਲ ਵਧਾਈ, ਕਾਲੂ ਨੇ ਉੱਚੀ ਚੀਖਣਾ ਸ਼ੁਰੂ ਕਰ ਦਿੱਤਾ, "ਕਾਂ, ਕਾਂ, ਖ਼ਤਰਾ!" ਭੂਰਾ ਇੱਕ ਝਟਕੇ ਨਾਲ ਜਾਗਿਆ। ਉਸਨੇ ਬਿਜਲੀ ਦੀ ਤਰ੍ਹਾਂ ਛਾਲ ਮਾਰ ਕੇ ਕਸਾਈ ਦੇ ਹੱਥ ਨੂੰ ਦੰਦੀ ਵੱਢ ਲਈ। ਕਸਾਈ ਦਰਦ ਨਾਲ ਚੀਖਿਆ, ਪਰ ਭੂਰਾ ਇਕੱਲਾ ਸੀ। ਕਸਾਈ ਤਾਕਤ ਵਿੱਚ ਵੱਧ ਸੀ। ਉਸਨੇ ਭੂਰੇ ਨੂੰ ਧੱਕਾ ਮਾਰ ਕੇ ਜ਼ਮੀਨ 'ਤੇ ਪਾ ਦਿੱਤਾ। ਭੂਰਾ ਉੱਠਣ ਦੀ ਕੋਸ਼ਿਸ਼ ਤਾਂ ਕਰ ਰਿਹਾ ਸੀ, ਪਰ ਉਸ ਦੀ ਲੱਤ ਵਿੱਚ ਬਹੁਤ ਦਰਦ ਸੀ। ਕਸਾਈ ਨੇ ਡੰਡਾ ਚੱਕਿਆ। ਉਹ ਜ਼ੋਰ ਨਾਲ ਵਾਰ ਕਰਨ ਵਾਲਾ ਸੀ ਕਿ ਉਸੇ ਵੇਲੇ ਕਾਲੂ ਆਸਮਾਨ ਤੋਂ ਬਿਜਲੀ ਵਾਂਗ ਡਿੱਗਿਆ। ਉਸਨੇ ਸਿੱਧਾ ਕਸਾਈ ਦੀ ਅੱਖ ਵਿੱਚ ਚੁੰਝ ਮਾਰੀ। ਕਸਾਈ ਚੀਖਿਆ, "ਮੇਰੀ ਅੱਖ!" ਖੂਨ ਨਿਕਲ ਪਿਆ। ਕਸਾਈ ਥੱਲੇ ਡਿੱਗ ਪਿਆ। ਭੂਰੇ ਨੇ ਮੌਕਾ ਨਹੀਂ ਗਵਾਇਆ। ਉਸਨੇ ਜ਼ੋਰ ਦੀ ਧੱਕਾ ਮਾਰਿਆ ਤੇ ਕਸਾਈ ਨੂੰ ਨਦੀ ਵਿੱਚ ਡਿੱਗ ਪਿਆ। ਉਹ ਰਾਤ ਉਹਨੂੰ ਡਰ ਕੇ ਪਿੰਡ ਤੋਂ ਭੱਜ ਗਿਆ। ਉਹ ਕਦੇ ਮੁੜ ਕੇ ਨਹੀਂ ਆਇਆ। ਕਾਲੂ ਦੀ ਚੋਟ ਬਹੁਤ ਗੰਭੀਰ ਸੀ। ਉਹ ਥੱਕ ਕੇ ਭੂਰੇ ਦੇ ਕੋਲ ਡਿੱਗ ਪਿਆ। ਭੂਰੇ ਨੇ ਕੰਬਦੀਆਂ ਅੱਖਾਂ ਨਾਲ ਕਿਹਾ, "ਮੈਨੂੰ ਨਾ ਛੱਡੀਂ, ਕਾਲੂ।" ਕਾਲੂ ਨੇ ਹੌਲੀ ਹੱਸ ਕੇ ਕਿਹਾ, "ਮੈਂ ਦੋਸਤੀ ਲਈ ਜਨਮਿਆ ਹਾਂ, ਛੱਡ ਕੇ ਜਾਣ ਵਾਲਾ ਨਹੀਂ।" ਭੂਰੇ ਦੀਆਂ ਅੱਖਾਂ ਚਮਕ ਗਈਆਂ। ਦੋਹਾਂ ਨੇ ਰੁੱਖ ਹੇਠਾਂ ਰਾਤ ਦਾ ਬਾਕੀ ਸਫ਼ਰ ਖਾਮੋਸ਼ੀ ਵਿੱਚ ਕੱਟਿਆ, ਪਰ ਦਿਲਾਂ ਵਿੱਚ ਹਜ਼ਾਰਾਂ ਸ਼ਬਦ ਖੁਸ਼ੀ ਦੇ ਲਹਿਰਾ ਰਹੇ ਸਨ। ਉਸ ਦਿਨ ਤੋਂ ਬਾਅਦ ਉਹਨਾਂ ਦੀ ਦੋਸਤੀ ਦੀ ਚਰਚਾ ਸਾਰੇ ਪਿੰਡ ਵਿੱਚ ਹੋਣ ਲੱਗੀ। ਹੁਣ ਉਹ ਦੋਵੇਂ ਇੱਕ ਦੂਜੇ ਦੇ ਲਈ ਹਮੇਸ਼ਾ ਖੜ੍ਹੇ ਰਹਿੰਦੇ ਸਨ ਤੇ ਸਾਰੇ ਲੋਕਾਂ ਨੂੰ ਸ਼ੇਰਾ ਦੀ ਸੱਚਾਈ ਦਾ ਵੀ ਪਤਾ ਲੱਗ ਗਿਆ ਸੀ ਕਿ ਸ਼ੇਰਾ ਕਿੰਨਾ ਗਲਤ ਆਦਮੀ ਸੀ। ਇਸ ਲਈ ਸਭ ਨੇ ਕਾਲੂ ਤੇ ਭੂਰੇ ਦਾ ਸਾਥ ਦਿੱਤਾ ਤੇ ਉਹਨਾਂ ਦੀ ਦੋਸਤੀ ਹੋਰ ਵੀ ਗਹਿਰੀ ਹੋ ਗਈ। ਉਸ ਦਿਨ ਤੋਂ ਬਾਅਦ ਉਹ ਖੁਸ਼ੀ-ਖੁਸ਼ੀ ਰਹਿਣ ਲੱਗੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ, ਜਦ ਤੱਕ ਲਈ ਧੰਨਵਾਦ।